Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
akram udas ਹੋਏ ਠਾਕੁਰ ਤੇ ਤੱਤੇ, ਇਫਤਿਖਾਰ ਨੂੰ ਦਿੱਤਾ ਮੂੰਹ ਤੋੜ ਜਵਾਬ, ਸੁਣਾਈਆਂ ਖਰੀਆਂ ਖਰੀਆਂ।
ਜੇ ਮੈਂ ਕਹਾਂ ਕਿ ਰੋਟੀ ਮੈਂ ਉਹਨਾਂ ਨੂੰ ਦਿੰਦਾ ਰਿਹਾ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ 15-15 ਫਿਲਮਾਂ ਮੈਂ ਸਾਈਨ ਕੀਤੀਆਂ ਨੇ, ਉਹਨਾਂ ਦੇ ਪੈਸੇ ਫੜੇ ਨੇ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ ਸਾਡੇ ਤੋਂ ਬਗੈਰ ਉਹਨਾਂ ਦੀਆਂ ਫਿਲਮਾਂ ਨਹੀਂ ਚੱਲਦੀਆਂ, ਇਹ ਵੀ ਝੂਠ ਹੈ। ਸਾਡੇ ਤੋਂ ਕੀ ਮਤਲਬ? ਜਾਂ ਤੇ ਮੈਂ ਕਹਾਂ ਕਿ ਮੇਰੇ ਤੋਂ ਬਗੈਰ ਨਹੀਂ ਚੱਲਦੀ। ਸਾਡੇ ਭਾਈ ਮੈਂ ਜਦੋਂ ਪੁੱਛਿਆ ਹੀ ਨਹੀਂ ਕਿਸੇ ਨੂੰ ਕਿ ਭਾਈ ਮੈਂ ਇਹ ਬਿਆਨ ਦੇਣ ਲੱਗਾ ਦੇ ਦਾਂ, ਫਿਰ ਸਾਡੇ ਤੋਂ ਨਹੀਂ ਬਣਦਾ, ਇਹ ਵੀ ਝੂਠ ਹੈ। ਜੇ ਮੈਂ ਕਹਾਂ ਕਿ ਉਹਨਾਂ ਦੀਆਂ ਫਿਲਮਾਂ ਬਹੁਤ ਫਲਾਪ ਹੁੰਦੀਆਂ ਨੇ ਜਿਹਦੇ 'ਚ ਅਸੀਂ ਨਾ ਹੋਈਏ।
ਚੱਲ ਮੇਰਾ ਪੁੱਤ 'ਚ ਬੂਟਾ ਸਿੰਘ ਦਾ ਅਹਿਮ ਕਿਰਦਾਰ ਨਿਭਾਉਣ ਵਾਲੇ akram udas ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ 'ਚ ਅਕਰਮ ਇਫਤਿਖਾਰ ਠਾਕੁਰ ਵੱਲੋਂ ਦਿੱਤੇ ਗਏ ਬਿਆਨ ਤੇ ਕਿ ਸਾਡੇ ਬਿਨਾਂ ਤੁਹਾਡੀਆਂ ਫਿਲਮਾਂ ਨਹੀਂ ਚੱਲਦੀਆਂ, ਤੇ ਇਸ ਤੇ ਇਫਤਿਖਾਰ ਠਾਕੁਰ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਦਰਅਸਲ ਅਕਰਮ ਨੇ ਇੱਕ ਕੰਟਰੋਵਰਸੀਅਲ ਐਪੀਸੋਡ ਆਪਣੇ YouTube channel ਤੇ ਪਾਇਆ, ਜਿਸ 'ਚ ਅਕਰਮ ਨੇ ਇਫਤਿਖਾਰ ਨੂੰ ਜਵਾਬ ਦਿੰਦੇ ਕਿਹਾ ਕਿ ਜੋ ਮੂੰਹ 'ਚ ਆਇਆ ਤੁਸੀਂ ਕੱਢੀ ਜਾ ਰਹੇ ਹੋ, ਝੂਠ ਫੜਿਆ ਨਹੀਂ ਜਾਂਦਾ।
ਤੇ ਭਾਈ ਇਹ ਵੀ ਝੂਠ ਹੈ, ਕਿਉਂਕਿ ਯਾਰ ਬਿਆਨ ਦੇਣ ਤੋਂ ਪਹਿਲੇ ਇਹ ਸੋਚ ਲੈਣਾ ਚਾਹੀਦਾ ਸਾਨੂੰ ਕਿ ਜਿਨ੍ਹਾਂ ਪ੍ਰੋਡਿਊਸਰਾਂ ਨੇ ਪੈਸੇ ਲਾਏ, ਜਿਨ੍ਹਾਂ ਪ੍ਰੋਡਿਊਸਰਾਂ ਨੇ ਸਾਰਾ ਕੁਝ ਕੀਤਾ, ਯਾਰ ਬੜੇ ਫਨਕਾਰ ਜਿਨ੍ਹਾਂ ਨੇ ਰਲ ਕੇ ਕੰਮ ਕੀਤਾ, ਉਹਨਾਂ ਦਾ ਪੈਸਾ ਲੱਗਾ, ਯਾਰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਮੈਨੂੰ। ਮੈਂ ਉਹ ਨਹੀਂ ਸੋਚ ਰਿਹਾ, ਮੈਂ ਜੋ ਮੂੰਹ ਚ ਆਈ ਜਾ ਰਿਹਾ ਕੱਢੀ ਜਾ ਰਿਹਾ। ਇਹ ਗੱਲ ਝੂਠ ਹੈ। ਝੂਠ ਜਿਹੜਾ ਨਾ ਜੀ, ਉਹਨੂੰ ਇੱਕ ਵਾਰੀ ਮੂੰਹ ਚੋਂ ਕੱਢ ਕੇ ਜਦੋਂ ਉਹਦੇ ਪਿੱਛੇ ਦੌੜੀਏ ਨਾ, ਉਹ ਫਿਰ ਝੂਠ ਫੜਿਆ ਨਹੀਂ ਜਾਂਦਾ, ਝੂਠ ਨਿਕਲ ਜਾਂਦਾ।
ਤਾਂ ਸਾਫ਼-ਸਾਫ਼ ਇਫਤਿਖਾਰ ਠਾਕੁਰ ਜੋ ਇਹ ਭੁਲੇਖਾ ਪਾਲੀ ਬੈਠੇ ਨੇ ਕਿ ਪੰਜਾਬੀ ਸਿਨੇਮਾ ਉਹਨਾਂ ਦੇ ਸਿਰ ਤੇ ਚੱਲਦਾ ਹੈ, ਇਸ ਦਾ ਕਰਾਰਾ ਜਵਾਬ akram udas ਵੱਲੋਂ ਦਿੱਤਾ ਗਿਆ ਹੈ। akram udas ਨੇ ਪੰਜਾਬੀ ਇੰਡਸਟਰੀ ਦੀਆਂ ਬਹੁਤ ਫਿਲਮਾਂ 'ਚ ਅਹਿਮ ਕਿਰਦਾਰ ਨਿਭਾਇਆ ਹੈ, ਜਿਨ੍ਹਾਂ 'ਚ ਚੱਲ ਮੇਰਾ ਪੁੱਤ 1, 2 ਤੇ 3 ਤੇ ਜੱਟ ਐਂਡ ਜੂਲੀਅਟ 3 'ਚ ਵੀ ਅਹਿਮ ਕਿਰਦਾਰ ਨਿਭਾਇਆ ਹੈ। ਇਸ ਤੋਂ ਪਹਿਲਾਂ ਵੀ ਇਸ ਬਿਆਨ ਤੇ ਬਹੁਤ ਰੌਲਾ ਪੈ ਚੁੱਕਾ ਹੈ, ਕਿਉਂਕਿ ਇਫਤਿਖਾਰ ਠਾਕੁਰ ਦਾ ਉਹ ਬਿਆਨ ਜੋ ਕਿ ਕੰਟਰੋਵਰਸ਼ੀਅਲ ਦਾ ਹਿੱਸਾ ਬਣ ਚੁੱਕਾ ਹੈ।
उन्होंने कहा जी हम आपके साथ बाईकाट करेंगे। ਮੈਂ ਕਿਹਾ ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਕਰਨ ਵਾਲਾ, ਉਹ ਬਾਈਕਾਟ ਤੇ ਅਸੀਂ ਕਰਨਾ ਹੈ। ਸਰ ਜੀ ਉਹਨਾਂ ਦੀ ਫਿਲਮ ਸਾਡੇ ਤੋਂ ਬਗੈਰ ਚੱਲਦੀ ਹੀ ਨਹੀਂ। ਉਹਨਾਂ ਨੇ ਸਾਡੇ ਤੋਂ ਬਗੈਰ 9 ਫਿਲਮਾਂ ਬਣਾਈਆਂ ਨੇ।
akram udas ਤੋਂ ਪਹਿਲਾਂ ਚੱਲ ਮੇਰਾ ਪੁੱਤ ਦੇ ਲੇਖਕ ਰਾਕੇਸ਼ ਧਵਨ ਨੇ ਵੀ ਇਫਤਿਖਾਰ ਨੂੰ ਇਸ ਗੱਲ ਦਾ ਕਰਾਰਾ ਜਵਾਬ ਦਿੱਤਾ ਸੀ, ਜਿਸ ਕਰਕੇ ਪੰਜਾਬੀ ਇੰਡਸਟਰੀ ਇਫਤਿਖਾਰ ਦੇ ਦਿੱਤੇ ਬਿਆਨਾਂ ਦੇ ਸਖਤ ਖਿਲਾਫ ਹੈ। ਦੱਸ ਦੇਈਏ ਕਿ akram udas ਅਤੇ ਇਫਤਿਖਾਰ ਠਾਕੁਰ ਇਕੱਠੇ ਫਿਲਮਾਂ 'ਚ ਕਾਮੇਡੀ ਕਰਦੇ ਨੇ, ਪਰ ਭਾਰਤ ਪਾਕਿਸਤਾਨ 'ਚ ਪਿਛਲੇ ਕਈ ਦਿਨਾਂ ਤੋਂ ਚੱਲਦੇ ਤਣਾਅ ਕਾਰਨ Pakistani ਕਲਾਕਾਰਾਂ ਦੇ ਅਕਾਊਂਟ ਇੰਡੀਆ 'ਚ ਬੈਨ ਕਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਕਈ Pakistani ਕਲਾਕਾਰ 'ਚ ਭਾਰੀ ਰੋਸ ਦੇਖਣ ਨੂੰ ਮਿਲਿਆ। ਪਰ ਇਫਤਿਖਾਰ ਦੇ ਦਿੱਤੇ ਇਸ ਗਲਤ ਬਿਆਨ ਤੇ akram udas ਨੇ ਇਸ ਗੱਲ ਨੂੰ ਲੈ ਕੇ ਇਫਤਿਖਾਰ ਨੂੰ ਕਰਾਰਾ ਜਵਾਬ ਦਿੱਤਾ ਹੈ। ਤੇ ਇਸ ਕੰਟਰੋਵਰਸੀ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸੋ।